ਬੋਲਾ ਵੀਡੀਓ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਅ, ਮੋਟਰਸਾਈਕਲ ਜਿਹੜਾ ਤੁਹਾਨੂੰ ਕੱਲ੍ਹ ਬਰਾਮਦ ਹੋਇਆ ਸੀ?
ਜੀ ਜੀ ਮੈਂ ਐਸਏ ਬਲਜਿੰਦਰ ਸਿੰਘ, ਚੌਂਕੀ ਇੰਚਾਰਜ ਨਡਾਲਾ ਜੀ। ਸਾਨੂੰ ਰਘਵਿੰਦਰ ਸਿੰਘ ਜੀ ਪੱਤਰਕਾਰ ਜੀ ਨੇ ਫੋਨ ਤੇ ਜ਼ਰੀਆ ਇਤਲਾਹ ਦਿੱਤੀ ਜਿੱਦਾਂ ਇੱਕ ਨਡਾਲਾ ਤੋਂ ਬੇਗੋਵਾਲ ਰੋਡ ਤੇ ਮੋਟਰਸਾਈਕਲ ਖੜਾ ਜੀ ਅਨਨੋਨ ਜਗ੍ਹਾ ਤੇ। ਅਸੀਂ ਜਾ ਕੇ ਮੋਟਰਸਾਈਕਲ ਨੂੰ ਅ, ਲੈ ਕੇ ਇਹਦਾ ਵੈਰੀਫਾਈ ਕੀਤਾ ਤੇ ਫਿਰ ਉਹ ਭੈਣ ਜੀ ਦਾ ਨਾਂ ਤੇ ਮੋਟਰਸਾਈਕਲ ਆਸ਼ਾ ਮਹਿੰਦਰਾ ਜੀ ਜਲੰਧਰ ਤੋਂ, ਉਹਨਾਂ ਨਾਲ ਸੰਪਰਕ ਕੀਤਾ ਜੀ, ਜਿਹੜੇ ਅੱਜ ਸਾਡੇ ਕੋਲ ਆਏ ਜੀ। ਨਾਲ ਸਾਡੇ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੈਂਬਰ ਨੇ ਜੀ ਇੰਟਰਨੈਸ਼ਨਲ ਮਿੱਤਲ ਜੀ, ਇਹ ਆਏ ਜੀ। ਇਹਨਾਂ ਨੂੰ ਫਿਰ ਅਸੀਂ ਸਪੁਰਦ ਹਵਾਲੇ ਕੀਤਾ ਜੀ ਮੋਟਰਸਾਈਕਲ ਜੀ।
ਠੀਕ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਦੋਂ ਤੁਹਾਡਾ ਮੋਟਰਸਾਈਕਲ ਗਵਾਚਿਆ ਜੀ?
ਮੇਰਾ ਮੋਟਰਸਾਈਕਲ ਬਾਰਾਂ ਪੰਜ ਪੱਚੀ ਨੂੰ ਗੁਆਚਾ ਹੈ।
ਅੱਛਾ, ਕਿੱਥੋਂ ਗਵਾਚਿਆ ਹੈ?
ਇਹ ਮੇਰੇ ਮੋਤਾ ਸਿੰਘ ਨਗਰ ਗੇਟ ਤੋਂ ਬਾਹਰ ਹੀ, ਕੋਠੀ ਤੋਂ ਬਾਹਰ ਹੀ ਤੇ ਕੋਈ ਮਤਲਬ ਲੈ ਗਿਆ। ਦਸ ਮਿੰਟ ਬੇਟਾ ਅੰਦਰ ਆਇਆ ਤਾਂ ਉਸ ਤੋਂ ਬਾਅਦ ਬਾਹਰ ਆਇਆ ਤਾਂ ਬਾਈਕ ਨਹੀਂ ਸੀ ਹੈਗਾ। ਫਿਰ ਸਾਨੂੰ ਵੀਡੀਓ 'ਚ ਕਲਿੱਪ ਮਿਲੀ ਕਿ ਕਿਸ ਤਰ੍ਹਾਂ ਇਹ ਉਸਨੇ ਚਾਬੀ ਆਪਣੀ ਲਗਾਈ ਹੈ ਤੇ ਉਹ ਬਾਈਕ ਲੈ ਗਿਆ ਉਸ ਵੇਲੇ।
ਅੱਜ ਅ, ਕਿੰਨੇ ਦਿਨ ਬਾਅਦ ਅੱਜ ਤੁਹਾਨੂੰ ਪਤਾ ਲੱਗਾ?
ਅੱਜ ਚੌਦਾਂ ਦਿਨਾਂ ਬਾਅਦ।
ਕਿਸ ਤਰ੍ਹਾਂ ਪਤਾ ਲੱਗਾ?
ਇਸ ਮੈਨੂੰ ਨਡਾਲਾ ਚੌਂਕੀ ਤੋਂ ਮੈਨੂੰ ਫੋਨ ਆਇਆ ਦਲਜੀਤ ਸਿੰਘ ਜੀ ਦਾ ਕਿ ਮੈਡਮ, ਤੁਹਾਡਾ ਕੋਈ ਬਾਈਕ ਗਵਾਚਾ ਹੈ? ਮੈਂ ਕਿਹਾ ਹਾਂਜੀ ਸਰ। ਕਹਿੰਦੇ ਕੀ ਨੰਬਰ ਆ? ਮੈਂ ਨੰਬਰ ਦੱਸਿਆ ਉਹਨਾਂ ਨੂੰ। ਕਹਿੰਦੇ ਆ, ਤੁਹਾਡਾ ਬਾਈਕ ਮਿਲ ਗਿਆ ਹੈ ਤੇ ਤੁਸੀਂ ਆ ਕੇ ਲੈ ਜਾਓ। ਇਹਨਾਂ ਨੇ ਮੈਨੂੰ ਬੜੇ ਅੱਛੇ ਤਰੀਕੇ ਨਾਲ ਅਟੈਂਡ ਕੀਤਾ। ਇੱਥੇ ਮੈਂ ਆਈ ਹਾਂ ਤੇ ਬਾਈਕ ਲੈਣ, ਤੇ ਮਤਲਬ ਕਿ ਮੈਂ ਕਹਿ ਨਹੀਂ ਸਕਦੀ ਕਿ ਇਸ ਤਰ੍ਹਾਂ ਦੇ ਬੰਦੇ ਵੀ ਹੈਗੇ ਨੇ ਅੱਛੇ, ਕੁਝ ਅੱਛੇ ਬੰਦੇ ਨੇ ਸੁਸਾਇਟੀ ਦੇ ਵਿੱਚ, ਜਿਨ੍ਹਾਂ ਕਰਕੇ ਇਹ ਦੁਨੀਆ ਚੱਲ ਰਹੀ ਹੈ। ਲੋਕੀ ਕਹਿੰਦੇ ਨੇ ਪੁਲਿਸ ਵਾਲੇ ਇਸ ਤਰ੍ਹਾਂ ਦੇ ਹੀ ਹੈ, ਲੇਕਿਨ ਸਾਰੇ ਨਹੀਂ ਇਸ ਤਰ੍ਹਾਂ ਦੇ ਹੈਗੇ। ਇਹਨਾਂ ਨੂੰ ਬਹੁਤ ਕੋਆਪਰੇਟ ਕੀਤਾ, ਕਿਸ ਤਰ੍ਹਾਂ ਉਹਨਾਂ ਨੇ ਐਫਰਟਸ ਪਾਏ ਔਰ ਇੱਕ ਦਿਨ ਦੇ ਵਿੱਚ ਹੀ ਉਹਨਾਂ ਨੇ ਮੈਨੂੰ ਸਾਰੇ ਐਫਰਟਸ ਪਾ ਕੇ ਤੇ ਮੈਨੂੰ ਫੋਨ ਕੀਤਾ ਕਿ ਤੁਸੀਂ ਆਪਣਾ ਆ ਕੇ ਬਾਈਕ ਲੈ ਜਾਓ, ਔਰ ਅਸੀਂ ਬਾਈਕ ਲੈਣ ਆਏ ਹਾਂ ਤੇ ਸਾਡਾ ਮਨ ਬਹੁਤ ਜ਼ਿਆਦਾ ਖੁਸ਼ ਹੋਇਆ, ਬਹੁਤ ਜ਼ਿਆਦਾ। ਪਰਮਾਤਮਾ ਇਹਨਾਂ ਨੂੰ ਬਹੁਤ ਜ਼ਿਆਦਾ ਤਰੱਕੀ ਦੇ, ਇਹਨਾਂ ਦੇ ਬੱਚਿਆਂ ਨੂੰ ਤਰੱਕੀ ਦੇਵੇ ਤੇ ਖੁਸ਼ਹਾਲ ਜ਼ਿੰਦਗੀ ਜੀਣ।
ਵਾਹਿਗੁਰੂ ਜੀ ਕਾ ਖਾਲਸਾ।
ਸੌਰੀ, ਮੈਂ ਇੱਕ ਤੇ ਜਿਹੜੇ ਪੱਤਰਕਾਰ ਸਾਹਿਬ ਨੇ ਉਹਨਾਂ ਬਾਰੇ ਕੁਝ ਨਹੀਂ ਕਹਿ ਸਕੀ। ਉਹਨਾਂ ਦੇ ਸ਼ੁਰੂਆਤ ਜਿਹੜੀ ਹੈ, ਸ਼ੁਰੂਆਤ ਜਿਹੜਾ ਬੇਸਿਕ ਹੈ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਉਹਨਾਂ ਨੇ ਇਹ ਚੀਜ਼ ਨੋਟਿਸ 'ਚ ਲਿਆਂਦੀ ਤੇ ਪੁਲਿਸ ਨੂੰ ਇਨਫੋਰਮ ਕੀਤਾ। ਅੱਗੋਂ ਪੁਲਿਸ ਵਾਲਿਆਂ ਨੇ ਫੁੱਲ ਐਫਰਟਸ ਪਾਏ ਤੇ ਇਹ ਸਾਰਾ ਕੰਮ ਹੋਇਆ। ਦੂਸਰੀ ਗੱਲ ਇਹ ਹੈ ਕਿ ਮੈਂ ਅਮਨ ਮਿੱਤਲ ਜੀ ਦਾ ਬਹੁਤ ਬਹੁਤ thanks ਕਰਦੀ ਹਾਂ ਕਿ ਮੇਰੀ ਉਹਨਾਂ ਨੇ ਉਸੇ ਵੇਲੇ ਰਾਤ ਨੂੰ ਦਸ ਵਜੇ ਮੇਰੇ ਘਰ ਆਏ ਦੇ ਸੀਗੇ ਤੇ ਆਏ ਤੇ ਵਿਚਾਰੇ ਉਸੇ ਵੈਸੇ ਹੀ ਸੀਗੇ ਵੀ ਮੈਨੂੰ ਪੁੱਛਣ ਆਏ, ਆਂਟੀ ਤੁਸੀਂ ਸਤਸੰਗ ਤੇ ਕਿਉਂ ਨਹੀਂ ਆਏ? ਤੇ ਮੈਂ ਕਿਹਾ ਮੇਰਾ ਬਾਈਕ ਗਵਾਚ ਗਿਆ ਤਾਂ ਅੱਜ ਮੇਰਾ ਮੂਡ ਨਹੀਂ ਸੀ ਠੀਕ ਹੈਗਾ। ਕਹਿੰਦੇ ਬਾਈਕ ਗਵਾਚਾ, ਐਫ ਆਈ ਆਰ ਹੋਈ ਹੈ? ਤੇ ਮੈਂ ਕਿਹਾ ਨਹੀਂ। ਉਹ ਕਹਿੰਦੇ ਦੋ ਤਿੰਨ ਦਿਨ ਠਹਿਰ ਕੇ ਕਰ ਦਿੰਦੇ ਆ, ਸ਼ਾਇਦ ਇੱਦਾਂ ਹੀ ਮਿਲ ਜੇ।
ਇਹਨਾਂ ਨੇ ਉਸੇ ਵੇਲੇ ਫੋਨ ਕੀਤਾ ਤੇ ਐਫ ਆਈ ਆਰ ਵਾਲੇ ਪੁਲਿਸ ਵਾਲੇ ਉਸੇ ਵੇਲੇ ਘਰ ਆਏ, ਉਹਨਾਂ ਨੇ ਵੀਡੀਓ ਬਣਾਈ ਤੇ ਐਫ ਆਈ ਆਰ ਹੋ ਗਈ ਮੇਰੀ। ਤੇਰਾਂ ਪੰਜ ਨੂੰ ਮੈਨੂੰ ਐਫ ਆਈ ਆਰ ਹੋ ਗਈ। ਉਹਨਾਂ ਨੇ ਵੀ ਮੈਨੂੰ ਬਹੁਤ ਅੱਛੇ ਤਰੀਕੇ ਨਾਲ ਅਟੈਂਡ ਕੀਤਾ। ਲੇਕਿਨ ਅੱਜ ਇਹਨਾਂ ਨੇ ਮੈਨੂੰ ਕੋਰਟ 'ਚ ਜਾ ਕੇ ਵੀ ਮੇਰਾ ਇੰਨਾ ਕੋਆਪਰੇਟ ਕੀਤਾ ਅਮਨ ਮਿੱਤਲ ਜੀ ਨੇ, ਤੇ ਮੇਰਾ ਸਾਰਾ ਪੇਪਰ ਵਰਕ ਰੈਡੀ ਕਰਵਾਇਆ ਤੇ ਇੱਥੇ ਅਸੀਂ ਆਏ ਹਾਂ ਤੇ ਸਾਨੂੰ ਬਹੁਤ ਬਹੁਤ ਖੁਸ਼ੀ ਮਿਲੀ ਆ ਕਿ ਇਸ ਤਰ੍ਹਾਂ ਦੇ ਇਨਸਾਨ ਹੈ ਜਿਹੜਾ ਬਿਨਾਂ ਕੁਛ ਡਿਮਾਂਡ ਕੀਤੀ ਤੇ ਉਹਨਾਂ ਨੇ ਸਾਨੂੰ ਮਤਲਬ ਚਾਬੀ ਦੇ ਦਿੱਤੀ ਆ। ਤੇ ਦਲਜੀਤ ਸਿੰਘ ਜੀ ਦਾ, ਬਲਜਿੰਦਰ ਸਿੰਘ ਜੀ ਦਾ ਤੇ ਰਘੁਵੀਰ ਸਿੰਘ ਜੀ ਦਾ, ਪੱਤਰਕਾਰ ਰਘੁਵੀਰ ਸਿੰਘ ਜੀ ਦਾ, ਤੇ ਤੁਹਾਡਾ ਨਾਮ ਕੀ?
ਰਘਵੀਰ ਸਿੰਘ ਪੱਤਰਕਾਰ ਪੱਤਰਕਾਰ
ਨਵਜੀਤ ਸਿੰਘ।
ਨਵਜੀਤ ਸਿੰਘ।
ਤੇ ਨਵਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ। ਪਰ ਇਹਨਾਂ ਦੀ ਇੱਕ ਕੰਪਲੇਂਟ ਹੈ ਕਿ ਸਾਡੇ ਆਫਿਸ ਦੇ ਵਿੱਚ ਸਟਾਫ ਬਹੁਤ ਘੱਟ ਆ। ਪਰਮਾਤਮਾ ਇਹਨਾਂ ਨੂੰ ਹੋਰ ਸਟਾਫ ਸਪਲਾਈ ਕੀਤਾ ਜਾਵੇ ਤਾਂ ਕਿ ਆਪਣਾ ਕੰਮ ਹੋਰ ਵੀ ਵਧੀਆ ਤਰੀਕੇ ਨਾਲ ਕਰ ਸਕਣ।
ਕਰ ਸਕੇ।
ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਬਹੁਤ ਬਹੁਤ ਜ਼ਿਆਦਾ ਸ਼ੁਕਰੀਆ।
ਧੰਨਵਾਦ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂ ਸਰ, ਕੀ ਕਹਿਣਾ ਚਾਹੋਗੇ, ਅੱਜ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਗੁਆਚਿਆ ਮੋਟਰਸਾਈਕਲ ਤੁਹਾਡੇ ਸਪੁਰਦ ਕੀਤਾ ਗਿਆ?
ਨਮਸਕਾਰ, ਜੈ ਹਿੰਦ, ਜੈ ਭਾਰਤ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Aman Mittal, Director I H R C, International Human Right Commission, ਅੰਤਰਰਾਸ਼ਟਰੀ ਮਾਨਵ ਅਧਿਕਾਰ ਆਯੋਗ, ਮੈਂ ਜਲੰਧਰ ਤੋਂ ਆਇਆ ਔਰ ਮੇਰੇ ਫੈਮਿਲੀ ਮੈਂਬਰ ਨੇ ਆਸ਼ਾ ਮਹਿੰਦਰੂ ਜੀ, ਉਹਨਾਂ ਦਾ ਬੇਟਾ ਵਿਸ਼ਾਲ ਮਹਿੰਦਰੂ ਜੀ, ਜਿਹੜਾ ਕਿ ਮੋਤਾ ਸਿੰਘ ਨਗਰ ਜਲੰਧਰ ਦੋ ਸੌ ਚਾਲੀ ਵਿਖੇ ਰਹਿੰਦੇ ਨੇ ਔਰ ਸਾਡੀ ਗੁਰੂ ਜੀ ਦੀ ਪਿਆਰੀ ਸੰਗਤ ਵੀ ਨੇ। ਔਰ ਇਹਨਾਂ ਦੇ ਘਰੋਂ ਬਾਰਾਂ ਤਰੀਕ ਨੂੰ ਇਹਦਾ ਜਨਮ ਦਿਨ ਸੀ, ਘਰ ਦੇ ਅੰਦਰ ਗਿਆ ਤੇ ਘਰੋਂ ਬਾਰਾਂ ਤਰੀਕ ਨੂੰ ਕੋਈ ਬੰਦਾ ਪਹਿਲਾਂ ਘੁੰਮ ਰਿਹਾ ਸੀਗਾ, ਵੀਡੀਓਗ੍ਰਾਫੀ ਹੋਈ ਉਹਦੇ ਉੱਤੇ, ਕੈਮਰਾ ਵਿੱਚ ਆਇਆ, ਫਿਰ ਬਾਅਦ 'ਚ ਚਾਬੀ ਲਾ ਕੇ ਮੋਟਰਸਾਈਕਲ ਲੈ ਗਿਆ ਤੇ ਫਿਰ ਪਰਚਾ ਦਰਜ ਹੋਇਆ। ਅੱਜ ਬੜਾ ਮੈਨੂੰ ਬੜਾ ਚੰਗਾ ਲੱਗਾ ਕਿ ਨਡਾਲਾ ਪੁਲਿਸ ਨੇ ਔਰ ਸਭ ਤੋਂ ਪ੍ਰਸ਼ੰਸਾ ਦਾ ਕੰਮ ਜਿਹੜਾ ਕੀਤਾ ਆ ਰਘੁਵੀਰ ਸਿੰਘ ਜੀ ਇੱਥੇ ਨੇ, ਸਰਦਾਰ ਰਘੁਵੀਰ ਸਿੰਘ ਜੀ ਜਿਹੜੇ ਕਿ ਅਜੀਤ ਦੇ ਪ੍ਰਤੀਨਿਧੀ ਨੇ, ਉਹਨਾਂ ਦੀ ਨਿਗਾਹ ਵਿੱਚ ਆਇਆ ਕਿ ਇਹ ਮੋਟਰਸਾਈਕਲ ਜਿਹੜਾ ਕਿ P B zero ਅੱਠ E P ਸੰਤਾਲੀ ਅੱਸੀ ਬਲੈਕ ਕਲਰ ਦਾ ਇੱਕ ਅਨ ਅਨ ਕਿਤੇ ਖੜਾ ਆ ਤੇ ਇਹਦੀ ਜ਼ਰੂਰ ਪੁਲਿਸ ਨੂੰ ਇਤਲਾਹ ਕੀਤੀ ਜਾਵੇ। ਇਹ ਸਰਦਾਰ ਰਘੁਵੀਰ ਸਿੰਘ ਜੀ ਨੇ ਆਪਣੇ ਫਰਜ਼ ਦੀ ਡਿਊਟੀ ਨਿਭਾਉਂਦੇ ਹੋਏ ਪੁਲਿਸ ਨੂੰ ਇਤਲਾਹ ਕੀਤਾ, ਪੱਤਰਕਾਰ ਨੇ, ਔਰ ਬੜਾ ਅੱਛਾ ਕੰਮ ਕੀਤਾ ਉਸ ਤੋਂ ਬਾਅਦ ਪੁਲਿਸ ਨੇ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਹੈ, ਤੁਹਾਨੂੰ ਭਲੀ ਭਾਂਤੀ ਜਾਣਦੇ ਆ ਤੁਸੀਂ ਕਿ ਕਿਹੋ ਜਿਹਾ ਮਾਹੌਲ ਹੈ। ਮੋਟਰਸਾਈਕਲ ਬਾਰਾਂ ਤਰੀਕ ਦਾ ਚੋਰੀ ਹੋਇਆ, ਕੋਈ ਵਾਰਦਾਤ ਵੀ ਹੋ ਸਕਦੀ ਹੈ, ਕੋਈ ਕੁਛ ਹੋ ਸਕਦਾ, ਬੰਦਾ ਕੋਈ ਵਾਰਦਾਤ ਕਰਕੇ ਛੱਡ ਵੀ ਸਕਦਾ, ਪਰ ਬੜਾ ਚੰਗਾ ਕੰਮ ਕੀਤਾ ਇਹਨਾਂ ਨੇ, ਐਫ ਆਈ ਆਰ ਵੀ ਦਰਜ ਕਰਾਤੀ। ਔਰ ਇਹ ਇੱਥੇ ਦਲਜੀਤ ਸਿੰਘ ਜੀ ਨੇ, ਜਿਹੜਾ ਨੂੰ ਇਹਨਾਂ ਨੇ ਰਘੁਵੀਰ ਸਿੰਘ ਜੀ ਨੇ ਫੋਨ ਕਰਕੇ ਦੱਸਿਆ ਤੇ ਨਾਲ ਹੀ ਦਲਜੀਤ ਸਿੰਘ ਜੀ ਨੇ ਕਾਲ ਕੀਤਾ ਸਾਨੂੰ ਪਰਿਵਾਰ ਵਾਲਿਆਂ ਨੂੰ, ਆਸ਼ਾ ਮਹਿੰਦਰੂ ਜੀ ਨੂੰ, ਕਿ ਵੀ ਤੁਸੀਂ ਆਪਣਾ ਮੋਟਰਸਾਈਕਲ ਆਣ ਕੇ ਲੈ ਜਾਓ। ਅਸੀਂ ਨਡਾਲਾ ਚੌਂਕੀ ਵਿਖੇ ਆਏ ਹਾਂ ਮੋਟਰਸਾਈਕਲ ਲੈਣ ਔਰ ਨਾਲ ਹੀ ਇੱਥੇ ਦੇ ਜਿਹੜੇ ਇੰਚਾਰਜ ਨੇ ਇਹ ਨਡਾਲਾ ਚੌਂਕੀ ਦੇ ਬਲਵ- ਅ, ਬਲਜਿੰਦਰ ਸਿੰਘ ਜੀ, ਬੜਾ ਅੱਛਾ ਕੰਮ ਕਰਦੇ ਨੇ। ਬਲਜਿੰਦਰ ਸਿੰਘ ਜੀ ਸਮਾਜ ਲਈ, ਸਮਾਜ ਸੇਵਾ ਵਾਸਤੇ ਵੀ ਔਰ ਚੰਗੇ ਅੱਛੇ ਕੰਮਾਂ ਵੇਲੇ ਇਹਨਾਂ ਨੂੰ ਜਾਣਿਆ ਜਾਂਦਾ ਹੈ। ਕੋਵਿਡ ਵਿੱਚ ਵੀ ਇਹਨਾਂ ਨੇ ਚੰਗਾ ਕੰਮ ਕੀਤਾ ਸੀ ਸਮਾਜ ਦੇ ਲਈ। ਮੈਂ ਅੰਤਰਰਾਸ਼ਟਰੀ ਮਾਨਵ ਅਧਿਕਾਰ ਆਯੋਗ ਵੱਲੋਂ, ਇੰਟਰਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਵੱਲੋਂ ਐਪਰੀਸ਼ੀਏਸ਼ਨ ਲੈਟਰ ਜ਼ਰੂਰ ਇਹਨਾਂ ਨੂੰ ਦਵਾਂਗਾ, ਤਾਂ ਜੋ ਕਿ ਹੋਰ ਵੀ ਹੌਸਲਾ ਅਫਜ਼ਾਈ ਲਈ ਇਹਨਾਂ ਦੇ ਕਦਮ ਅੱਗੇ ਵਧਣ। ਇਹਨਾਂ ਦੀ ਹੌਸਲਾ ਅਫਜ਼ਾਈ ਸਾਨੂੰ ਕਰਨੀ ਚਾਹੀਦੀ ਹੈ ਔਰ ਪ੍ਰਸ਼ੰਸਾ ਦੇ ਨਾਲ ਨਾਲ ਇਹ ਚੰਗਾ ਕੰਮ ਔਰ ਸਮਾਜ ਲਈ ਕਰਨ। ਔਰ ਸਰਦਾਰ ਅ, ਰਘੁਵੀਰ ਸਿੰਘ ਜੀ, ਜਿਹੜੇ ਕਿ ਪੱਤਰਕਾਰ ਵੀ ਨੇ, ਇਹਨਾਂ ਨੂੰ ਵੀ International Human Right Commission appreciation ਨਾਲ ਨਵਾਜੇਗੀ ਔਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਔਰ ਜ਼ਿਲ੍ਹਾ ਪ੍ਰਸ਼ਾਸਨ, ਡੀਸੀ ਸਾਹਿਬਾਨ, ਐਸਐਸਪੀ ਸਾਹਿਬਾਨ ਨੂੰ ਵੀ ਲਿਖ ਕੇ ਭੇਜਾਂਗੇ ਕਿ ਇਹਨਾਂ ਨੂੰ ਪੱਤਰਕਾਰਾਂ ਪੱਤਰਕਾਰ ਸਾਹਿਬਾਨ ਔਰ ਏਐਸਆਈ ਬਲਜਿੰਦਰ ਸਿੰਘ ਜੀ ਔਰ ਅ, ਦਲਜੀਤ ਸਿੰਘ ਜੀ ਨੂੰ ਵੀ ਸਨਮਾਨਿਤ ਕਰਨ, ਤਾਂ ਜੋ ਕਿ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਹੈ, ਬਹੁਤ ਅੱਛਾ ਜੋ ਕੀਤਾ ਹੈ ਔਰ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਹੋਇਆ ਆ, ਬੜਾ ਵਧੀਆ ਕੀਤਾ ਆ। ਸਾਨੂੰ ਕਿਸੇ ਨਾ ਕਿਤੇ ਪਬਲਿਕ ਨੂੰ ਸਰਕਾਰ ਦਾ ਨਾਲ ਦੇਣਾ ਚਾਹੀਦਾ ਹੈ, ਸਰਕਾਰ ਦਾ ਸਹਿਯੋਗ ਦੇਣਾ ਚਾਹੀਦਾ, ਪੰਜਾਬ ਪੁਲਿਸ ਦਾ ਸਹਿਯੋਗ ਦਿਓ, ਤਾਂ ਜੋ ਕਿ ਕਾਨੂੰਨ ਅ, ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਦੀ, ਉਹਦੇ ਨਾਲ ਤੁਸੀਂ ਵੀ ਹਿੱਸਾ ਪਬਲਿਕ ਨੂੰ ਵੀ ਬਣਨਾ ਚਾਹੀਦਾ ਆ। ਔਰ ਪਰ ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਪੁਲਿਸ ਦਾ ਜੇਕਰ ਤੁਸੀਂ ਸਾਥ ਦੋਗੇ ਕਿ ਔਰ ਜਲਦ ਹੀ ਜਲਦ ਹੀ ਤੁਸੀਂ ਨਸ਼ੇ ਦੇ ਉੱਤੇ ਕਾਬੂ ਪਾ ਪਾਓਗੇ ਔਰ ਡਰਨ ਦੀ ਡਰਨ ਦੀ ਲੋੜ ਨਹੀਂ ਹੁੰਦੀ। ਹਮੇਸ਼ਾ ਆਪਣੇ ਬਲ ਬੂਤੇ ਤੇ ਖੜੇ ਹੋ ਕੇ ਸਰਕਾਰ ਦਾ ਵੀ ਸਾਥ ਦੇਣਾ ਆ ਤਾਂ ਆਪਣੇ ਮਾਪੇ ਦੀ ਸੇਵਾ ਦਾ ਵੀ ਪਾਲਣਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।